ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਆਪਾਂ ਆਏ ਆ ਬਈ ਗੁਰਜੰਟ ਬਾਈ ਦੀ ਦੁਕਾਨ ਤੇ। ਇੱਥੇ ਬਈ ਕਬੂਤਰਾਂ ਦਾ ਸਮਾਨ ਬਣਾਉਂਦੇ ਨੇ ਬਈ ਸਾਰਾ, ਤੇ ਬਣਾਉਂਦੇ ਨੇ ਆਪਦੇ ਹੱਥੀਂ ਬਈ, ਸਾਰਾ ਟੋਟਲੀ ਆਪਦੇ ਹੱਥੀਂ ਤਿਆਰ ਕਰਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਬਾਈ ਦੀ ਦੁਕਾਨ ਤੇ ਕੀ ਕੁਝ ਮਿਲਦਾ। ਬਾਈ ਦਾ ਪਿੰਡ ਹੈਗਾ ਘੁਲਾਲ, ਏਰੀਆ ਲੁਧਿਆਣਾ। ਪਹਿਲਾਂ ਆਪਾਂ ਤੁਹਾਨੂੰ ਸਮਾਨ ਦਿਖਾ ਦਈਏ ਬਈ ਹਨਾ ਸਾਰਾ। ਤਾਂ ਬਈ ਸਮਾਨ ਬਣਾਉਂਦੇ ਨੇ ਜਮਾ ਟੌਪ ਦੀ ਕੁਆਲਿਟੀ ਦਾ। ਇੱਕ ਆਹ ਚੀਜ਼ਾਂ ਚੱਲੀਆਂ ਨੇ ਬਾਈ, ਆਹ ਹੁਣ ਨਵੀਂ ਬਣਾਉਣ ਲੱਗੇ ਨੇ। ਪਹਿਲਾਂ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਿੰਨੇ ਆ ਬਈ, ਜਿਹਨੇ ਆਹ ਪਿੰਜਰੇ ਲੈਣੇ ਆ ਬਈ, ਆਹ ਬਹੁਤ ਵਧੀਆ ਬਣਾਉਂਦੇ ਨੇ ਬਈ, ਆਪਦੇ ਹੱਥੀਂ ਬਣਾਉਂਦੇ ਨੇ ਤੇ ਬਹੁਤ ਵਧੀਆ ਕੁਆਲਿਟੀ ਆ ਬਈ, ਬਹੁਤ ਮਜ਼ਬੂਤ ਚੀਜ਼ ਹੈਗੀ। ਤੇ ਉਸ ਤੋਂ ਬਾਅਦ ਵੀਰੇ ਇੱਧਰ ਦੇਖੋ, ਆਹ ਇੱਕੋ ਸਾਈਜ਼ ਆ ਇਹਨਾਂ ਦਾ, ਕਲਰ ਦਾ ਫਰਕ ਆ, ਬਾਕੀ ਚੀਜ਼ ਬਹੁਤ ਵਧੀਆ ਹੈਗੀ। ਆਹ ਜੋਟ ਆ ਬਈ, ਦੇਖੋ ਜੋਟ, ਬਹੁਤ ਸੋਹਣੀ ਜੋਟ ਬਣਾਈ ਆ ਬਈ। ਤੇ ਐਂਡ ਤੇ ਤੁਹਾਨੂੰ ਰੇਟ ਵੀ ਦੱਸਾਂਗੇ ਕੀ ਕੁਛ ਰੇਟ ਨੇ। ਤੇ ਪਹਿਲਾਂ ਤੁਸੀਂ ਚੀਜ਼ਾਂ ਦੇਖ ਲਓ ਬਾਈ, ਕਿਹੜੀਆਂ-ਕਿਹੜੀਆਂ ਚੀਜ਼ਾਂ ਬਣਾਉਂਦੇ ਨੇ। ਆਹ ਦਿਖਾ ਤੇ ਉਸ ਤੋਂ ਬਾਅਦ ਬਾਈ ਕਬੂਤਰਾਂ ਦਾ ਰੰਗ ਵੀ ਤਿਆਰ ਕਰਦੇ ਨੇ ਬਾਈ ਆਪਦੇ ਆਪ। ਤਾਂ ਬਾਈ ਦਾ ਉੱਤੇ ਆਹ ਲੇਬਲ ਵੀ ਲੱਗਿਆ ਹੈਗਾ, ਸਾਰਾ ਲੱਗਿਆ ਹੋਇਆ। ਤੇ ਪਿੰਕ ਕਲਰ ਆ, ਇੱਧਰ ਹੋਰ ਕਲਰ ਨੇ, ਸਾਰੇ ਰੰਗ ਤਿਆਰ ਕਰ ਦਿੰਦੇ ਨੇ ਬਾਈ ਆਰਡਰ ਤੇ ਜਿਹੜਾ ਕਰਾਉਣਾ ਹੋਵੇ। ਤੇ ਆਹ ਬਾਈ ਕੋਲੇ ਠੱਲਾਂ ਵੀ ਨੇ ਹਨਾ, ਆਹ ਸਿਲਵਰ ਦੀਆਂ ਠੱਲਾਂ ਨੇ। ਤੇ ਡੋਲੀਆਂ ਤਿਆਰ ਕਰਦੇ ਨੇ ਬਾਈ, ਐਂ ਤਿੰਨ ਖਾਨੇ ਵਾਲੀ ਵੀ ਕਰਦੇ ਨੇ, ਚਾਰ ਵਾਲੀ ਵੀ ਕਰਦੇ ਆ, ਸਾਰੀਆਂ ਕਰਦੇ ਨੇ। ਤੇ ਡੋਲੀ ਬਹੁਤ ਵਧੀਆ ਬਣਾਉਂਦੇ ਨੇ ਬਾਈ, ਬਹੁਤ ਵਧੀਆ ਟਰੇਆਂ ਲਾਉਂਦੇ ਨੇ। ਪਹਿਲਾਂ ਤੁਸੀਂ ਟਰੇ ਹੀ ਦੇਖ ਲਓ, ਪਹਿਲਾਂ ਟਰੇ ਦੇਖੋ ਬਈ ਕਿੰਨੀ ਮਜ਼ਬੂਤ ਆ। ਤੇ ਆਹ ਚੀਜ਼ ਅੰਦਰ ਚੱਲ ਜਾਂਦੀ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਬਾਈ। ਤੇ ਉਸ ਤੋਂ ਬਾਅਦ ਵੀਰੇ ਆਹ ਚੀਜ਼ਾਂ ਬਹੁਤ ਮਜ਼ਬੂਤ ਨੇ, ਪੂਰੀ ਸਫਾਈ ਆ ਹਨਾ ਸਾਰੇ ਕੰਮ 'ਚ, ਡੋਲੀਆਂ ਐਨ ਪੂਰੀਆਂ ਵਧੀਆ ਤਿਆਰ ਕੀਤੀਆਂ ਹੋਈਆਂ ਨੇ ਬਈ। ਉਸ ਤੋਂ ਬਾਅਦ ਬਾਈ ਕੋਲੇ ਇੱਧਰ ਛਾਤਰੀਆਂ ਦਾ ਕੱਪੜਾ ਵੀ ਮਿਲ ਜਾਂਦਾ ਗਾ, ਕੱਪੜਾ ਲੈਣਾ ਹਰ ਪ੍ਰਕਾਰ ਦਾ ਕੱਪੜਾ ਮਿਲ ਜਾਂਦਾ ਗਾ। ਆਹ ਆ ਗਈਆਂ ਟੋਕਰੀਆਂ, ਖੁੱਡਿਆਂ ਦੇ ਵਿੱਚ ਲੱਗਦੀਆਂ ਨੇ ਬਾਈ ਜੋੜੀਆਂ ਲਾਉਣ ਵਾਸਤੇ, ਬੱਚੇ ਕਢਾਉਣ ਵਾਸਤੇ। ਤਾਂ ਇਹ ਹੈਗੀਆਂ ਨੇ ਦੋ ਪ੍ਰਕਾਰ ਦੀਆਂ, ਇੱਕ ਤਾਂ ਇਹ ਦੋ ਵਾਲੀ ਆ, ਤਾਂ ਇਹਦੇ ਵਿੱਚੋਂ ਟੋਕਰੀ ਨਿਕਲ ਜਾਂਦੀ ਆ, ਤੇ ਟੋਕਰੀਆਂ ਵੀ ਬਈ ਆਪ ਦਿੰਦੇ ਨੇ ਨਾਲ ਆਹ ਚੀਜ਼ ਦੇ। ਆਹ ਲੰਬੇ ਲੋਟ ਆ ਇੱਕ ਦੂਜੀ ਦੇ ਉੱਤੇ ਉੱਤੇ, ਉਹ ਚਾਰ ਵਾਲੀ ਆ, ਉਹ 'ਚ ਚਾਰ ਟੋਕਰੀਆਂ ਨੇ, ਇਹ 'ਚ ਪੰਜ ਨੇ ਬਈ। ਤਾਂ ਉੱਤੇ ਇੱਕ ਕੜਾ ਵਿਹਲਾ ਪਿਆ ਗਾ, ਇਹ ਪੰਜ ਵਾਲੀ ਆ, ਪੰਜ ਵਾਲੀ ਵੀ ਆ, ਚਾਰ ਵਾਲੀ ਵੀ ਆ, ਦੋ ਵਾਲੀ ਵੀ ਆ, ਕੈਰੀ ਵੀ ਆ। ਜੇ ਕਿਸੇ ਨੇ ਕੈਰੀ ਲੈਣੀ ਹੋਵੇ ਤਾਂ ਇਸ ਲੋਟ ਆਹ ਕੈਰੀ ਲੱਗ ਜਾਂਦੀ ਹੈ ਬਈ ਐਂ। ਤਾਂ ਬਹੁਤ ਵਧੀਆ ਤਰੀਕੇ ਨਾਲ ਬਣਾਈਆਂ ਹੋਈਆਂ ਨੇ। ਤੇ ਉਸ ਤੋਂ ਬਾਅਦ ਇੱਧਰ ਬਾਈ ਕੋਲੇ ਛਾਤਰੀਆਂ ਨੇ, ਦੋ ਬਾਏ ਦੋ ਦੀਆਂ ਨੇ, ਤਿੰਨ ਬਾਏ ਤਿੰਨ ਦੀਆਂ ਵੀ ਹੋਣੀਆਂ, ਵੱਡੀਆਂ ਨੇ, ਲੱਕੜ ਦੀਆਂ ਵੀ ਨੇ ਇੱਧਰ ਬਈ। ਬਾਕੀ ਆਹ ਕੜੇ ਬਣਾ ਰੱਖੇ ਨੇ ਸਿੰਗਲ ਆ, ਜੇ ਕਿਸੇ ਨੇ ਲੈਣੇ ਹੋਣ ਦੋ ਚਾਰ ਪੰਜ ਦਸ ਤਾਂ ਬਾਈ ਡਿਲੀਵਰੀ ਵੀ ਕਰ ਦਿੰਦੇ ਨੇ। ਆਹ ਗੇਟ ਗੂਟ ਬਣਾ ਰੱਖੇ ਨੇ ਖੁੱਡਿਆਂ ਦੇ, ਇਹ ਵੀ ਬਾਈ ਤਿਆਰ ਕਰਦੇ ਨੇ। ਖੁੱਡਿਆਂ ਦੇ ਗੇਟ ਤਾਂ ਬਈ ਜਿਹੜਾ ਲਵੇ ਆ ਹਨਾ ਲੁਧਿਆਣੇ ਏਰੀਏ 'ਚ, ਤਾਂ ਬਈ ਉਹ ਕਰਾ ਸਕਦਾਗਾ, ਬਾਹਲੀ ਦੂਰ ਤਾਂ ਭੇਜੇ ਨਹੀਂ ਜਾਂਦੇ ਹਨਾ। ਤਾਂ ਬਈ ਛੋਟੀਆਂ ਮੋਟੀਆਂ ਚੀਜ਼ਾਂ ਦੀ ਡਿਲੀਵਰੀ ਹੋ ਜਾਂਦੀ ਆ, ਜਿਵੇਂ ਆਹ ਟੋਕਰੀਆਂ ਹੋ ਗਈਆਂ, ਰੰਗ ਹੋ ਗਏ, ਠੱਲਾਂ ਹੋ ਗਈਆਂ ਤੇ ਆਹ ਪਿੰਜਰਾ ਹੋ ਗਿਆ ਹਨਾ, ਇਹੋ ਜਿਹੀਆਂ ਚੀਜ਼ਾਂ ਦੀ, ਛੋਟੀਆਂ ਮੋਟੀਆਂ ਚੀਜ਼ਾਂ ਦੀ ਡਿਲੀਵਰੀ ਹੋ ਜੂਗੀ ਆਨਲਾਈਨ। ਤੇ ਇੱਧਰ ਬਾਈ ਕੋਲੇ ਆਹ ਟਾਂਗੀਆਂ ਨੇ ਬਾਈ ਲੋਹੇ ਦੀਆਂ, ਇਹ ਵੀ ਤਿਆਰ ਕਰਦੇ ਨੇ।
ਤੇ ਬਹੁਤ ਵਧੀਆ ਪੈਪ ਆ ਬਈ ਇਹਦੀ, ਐਨ ਪੂਰੀ ਵਧੀਆ ਪੈਪ ਆ ਗਈ। ਇੱਧਰ ਦੇਖੋ ਬਈ, ਇਹ ਕਿੰਨੀ ਕਿੰਨੀ ਫੁੱਟੀ ਆ ਬਈ?
ਇਹ ਚੌਦਾਂ ਫੁੱਟੀ ਹੈ ਵੀਰੇ।
ਆਹ ਚੌਦਾਂ ਫੁੱਟੀ ਆ। ਸਾਰੀਆਂ ਇੱਕੋ ਸਾਈਜ਼ ਦੀਆਂ ਬਣਾਉਣੇ ਆ ਅੱਡ ਅੱਡ?
ਬਾਰਾਂ ਫੁੱਟੀ ਹੁੰਦੀ ਹੈ, ਚੌਦਾਂ ਫੁੱਟੀ ਤੇ ਸੋਲਾਂ ਫੁੱਟੀ।
ਬਾਰਾਂ, ਚੌਦਾਂ, ਸੋਲਾਂ, ਤਾਂ ਬਈ ਤਿੰਨੇ ਸਾਈਜ਼ ਨੇ ਟਾਂਗੀਆਂ ਦੇ ਵਿੱਚ। ਤੇ ਬਹੁਤ ਵਧੀਆ ਪੈਪ ਆ। ਟਾਂਗੀ ਦਾ ਕੀ ਹੁੰਦਾ ਬਈ, ਆਹ ਨਾ ਚੀਜ਼ ਖਰਾਬ ਹੋਣ ਲੱਗ ਜਾਂਦੀ ਹੈਗੀ ਤੇ ਜਦੋਂ ਕਈ ਵਾਰ ਉੱਤੋਂ ਵੱਜਦੀ ਆ ਕੇ। ਪਰ
ਨਹੀਂ, ਆਪਾਂ ਇਹਦੇ ਵਿੱਚ ਹੁਣ ਜਿਹੜਾ ਟਾਂਕਾ ਲਾਉਂਦੇ ਆ ਜਦ ਇਹਦੇ ਡੀਜ਼ਲ ਦੀ ਸਪਰੇਅ ਕਰ ਦਿੰਦੇ ਆ, ਉਹਦੇ ਨਾਲ ਨਟ ਹਾਰਡ ਹੋ ਜਾਂਦਾ, ਨਟ ਨਟ ਹਾਰਡ ਹੋ ਜਾਂਦਾ, ਚੂੜੀ ਨਹੀਂ ਮਰਦੀ।
ਅੱਛਾ, ਟਾਂਕੇ ਤੇ ਡੀਜ਼ਲ ਦੀ ਸਪਰੇਅ, ਉਹਦਾ ਕੀ ਫਾਇਦਾ? ਚੂੜੀ ਨਹੀਂ ਮਰਦੀ, ਚੱਲਣ ਵਾਲੀ ਚੀਜ਼ ਬਣ ਜਾਂਦੀ ਆ। ਹਾਂ, ਤਾਂ ਬਈ ਪੈਪ ਵੀ ਬਹੁਤ ਵਧੀਆ ਲੱਗੀ ਆ, ਪਾੜਦੀ ਨਹੀਂ ਹੈਗੀ। ਬਾਕੀ ਬਾਈ ਨੇ ਦੱਸਤਾ ਹਨਾ ਕਿਹੜੇ ਤਰੀਕੇ ਨਾਲ ਬਣਾਉਂਦੇ ਨੇ, ਪੂਰੀ ਵਧੀਆ ਚੀਜ਼ ਚੱਲਦੀ ਆ। ਤੇ ਇੱਧਰ ਬਾਈ ਖੜੇ ਨੇ ਹਨਾ, ਆਪਾਂ ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਤਾਂ ਬਈ ਰੇਟ ਦੱਸ ਦਿਓ ਮਾੜਾ ਜਿਹਾ, ਫਿਰ ਨਾ ਆਈਡੀਆ ਜਿਹਾ ਹੋ ਜਾਂਦਾ ਹੈਗਾ। ਆਹ ਕਿੰਨੀ ਫੁੱਟੀ ਹੈ ਬਈ?
ਇਹ ਚੌਦਾਂ ਫੁੱਟੀ ਹੈ ਵੀਰੇ।
ਚੌਦਾਂ। ਇਹ ਕਿੰਨੇ ਕੁ ਦੀ ਪਊ ਬਈ?
ਇਹ ਵੀਰੇ ਪੰਜ ਸੌ ਰੁਪਏ ਦੇ ਪ੍ਰਾਈਸ ਵਿੱਚ ਆ, ਸਟੀਲ ਹੈ।
ਅੱਛਾ, ਪੰਜ ਸੌ ਦੀ।
ਪੰਜ ਸੌ ਰੁਪਏ ਦੀ ਆ ਤਾਂ ਸਟੀਲ ਦੀ ਹੈ।
ਸਟੀਲ ਦੀ ਹੈ ਵੀਰੇ?
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਪੰਜ ਸੌ ਰੁਪਏ ਦੀ ਢਾਂਗੀ ਵੀਰੇ, ਚੌਦਾਂ ਫੁੱਟੀ ਤੇ ਸਟੀਲ ਦੀ ਆ। ਤੇ ਵੀਰੇ ਇੱਧਰ ਆ ਪਿੰਜਰਾ ਬਈ, ਆ ਕਹਿਰੇ ਪਿੰਜਰੇ ਆ ਜਿਹੜੇ।
ਜਿਹੜਾ ਵੀਰੇ ਇਹ ਸਾਰਾ ਹੱਥ ਬੁਣਦਾ ਇਹ ਟੋਟਲੀ, ਇਹ ਹੈਗਾ ਵੀਰੇ ਸੋਲਾਂ ਸੌ ਰੁਪਏ ਤਿਆਰ ਕੰਪਲੀਟ ਤੇ ਹੱਥ ਹੱਥ ਬੁਣਦਾ ਸਾਰਾ।
ਠੀਕ ਹੈ ਵੀਰੇ, ਸੋਲਾਂ ਸੌ ਦਾ। ਹਾਂ, ਸਾਰਾ ਵਧੀਆ ਤਿਆਰ ਆਪ ਕੀਤਾ ਹੋਇਆ ਬਈ, ਸੋਲਾਂ ਸੌ ਦਾ। ਆ ਜੋਟ ਬਈ
ਇਹ ਜੋਟ ਹੈਗੀ ਵੀਰੇ ਪੰਤਾਲੀ ਸੌ।
ਪੰਤਾਲੀ ਸੌ ਦੀ। ਠੀਕ ਹੈ ਵੀਰੇ,
ਇਹ ਵੀ ਸਾਰੀ ਹੱਥੀਂ ਤਿਆਰ ਕਰੀ ਆ, ਮਤਲਬ ਕਿ ਰੈਡੀਮੇਡ ਕੰਮ ਕੋਈ ਨਹੀਂ, ਟੋਟਲੀ ਹੱਥ ਹੱਥ
ਰੈਡੀਮੇਡ ਕੰਮ ਨਹੀਂ ਹੈਗਾ, ਸਾਰਾ ਆਪ ਆ। ਉਹ ਤਾਂ ਬਈ ਚੀਜ਼ ਦੀ ਕੁਆਲਿਟੀ ਦੱਸਦੀ ਆ ਆਪ ਕਰੇ ਦੀ। ਤਾਂ ਜਿਹੜੀ ਰੈਡੀਮੇਡ ਚੀਜ਼ ਹੁੰਦੀ ਆ ਉਹ ਤਾਂ ਬਈ ਉਹਦੀ ਫਿਨਿਸ਼ਿੰਗ ਹੀ ਨਹੀਂ ਪਹਿਲੀ ਗੱਲ ਤਾਂ ਵਧੀਆ ਆਉਂਦੀ।
ਹੱਥ ਬੁਣਦਾ ਇਹ ਸਾਰਾ।
ਹਾਂ ਨਾ, ਬਹੁਤ ਵਧੀਆ ਬਈ। ਤੇ ਬਈ ਆਹ ਠੱਲਾਂ ਠੁੱਲਾਂ, ਇਹਦਾ ਕੀ ਪ੍ਰਾਈਸ ਹੈ ਵੀਰੇ? ਐਵੇਂ
ਇਹ ਵੀਰੇ ਛੇ ਸੌ ਰੁਪਏ ਦਾ ਸੌ ਪੀਸ ਆ। ਇਹਦੇ ਤੇ ਤੁਸੀਂ ਆਪਣਾ ਨਾਮ ਲਿਖਵਾ ਸਕਦੇ ਹੋ ਤੇ ਨੰਬਰ ਆਪਣਾ ਜੋ ਵੀ ਮਰਜ਼ੀ ਲਿਖਵਾ ਲਓ।
ਛੇ ਸੌ ਦਾ ਸੌ ਪੀਸ। ਠੀਕ ਆ। ਤਾਂ ਬਾਈ ਕਹਿੰਦੇ ਠੱਲ ਦੇ ਉੱਤੇ ਨੰਬਰ ਵੀ ਲਿਖਾ ਸਕਦੇ ਹੋ ਤੇ ਨਾਮ ਵੀ ਲਿਖਾ ਸਕਦੇ ਹੋ। ਤਾਂ ਕਿੰਨੇ ਦਾ ਦੱਸਿਆ ਸੀ ਬਈ ਪੈਕਟ? ਛੇ ਸੌ ਦਾ, ਛੇ ਸੌ ਦਾ ਸੌ ਪੀਸ।
ਇਹ ਛੇ ਸੌ ਰੁਪਏ ਦਾ ਸੌ ਪੀਸ ਆ।
ਤੇ ਇੱਧਰ ਰੰਗ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਆਹ ਰੰਗ ਦੀ ਬਈ।
ਇਹ ਸਪਰੇਅ ਵਾਲੇ ਕਲਰ ਨੇ ਵੀਰੇ, ਕਲਰ ਚੱਲਦਾ ਇਹ।
ਠੀਕ ਹੈ ਵੀਰੇ, ਕਿੰਨੇ ਦੀ ਸ਼ੀਸ਼ੀ ਹੈ ਬਈ?
ਸੌ ਰੁਪਏ ਦੀ ਸ਼ੀਸ਼ੀ ਹੈ।
ਇਹ ਸੌ ਰੁਪਏ ਦੀ ਸ਼ੀਸ਼ੀ ਆ। ਤਾਂ ਬਈ ਜਿਹੜਾ ਮਰਜ਼ੀ ਰੰਗ ਤਿਆਰ ਕਰ ਦੋਗੇ?
ਕਲਰ ਜਿਹੜਾ ਮਰਜ਼ੀ ਤਿਆਰ ਕਰਵਾ ਸਕਦੇ ਹੋ ਤੇ ਤਿਆਰ ਵੀ ਪਏ ਹੁੰਦੇ ਨੇ ਤੇ ਆਪਣੇ ਕੋਲੇ ਸੁੱਕੇ ਰੰਗ ਵੀ ਪਏ ਹੁੰਦੇ ਨੇ, ਜਿਵੇਂ ਲੈ ਕੇ ਜਾਣੇ ਹੁੰਦੇ ਨੇ ਅਗਲਾ ਆਪ ਮਿਲਾ ਕੇ ਲਾ ਰੰਗ ਆਪ ਤਿਆਰ ਕਰ ਸਕਦਾ ਨਾਰਮਲ।
ਸੁੱਕੇ ਵੀ ਪਏ ਆ। ਠੀਕ ਆ, ਆਪ ਵੀ ਤਿਆਰ ਕਰ ਸਕਦਾ। ਠੀਕ ਹੈ ਵੀਰੇ। ਤਾਂ ਬਈ ਕਿਸੇ ਨੇ ਸੁੱਕੇ ਰੰਗ ਲੈਣੇ ਹੋਣ ਜਾਂ ਬਣੇ ਹੋਏ ਲੈਣਾ ਤਾਂ ਬਈ ਦੋਨੇ ਲੈ ਸਕਦੇ ਹੋ। ਸੁੱਕੇ ਵੀ ਰੱਖਦੇ ਆ ਤੇ ਬਣਾ ਵੀ ਦਿੰਦੇ ਨੇ। ਤੇ ਜਿਹੜਾ ਮਰਜ਼ੀ ਕਲਰ ਤਿਆਰ ਕਰਾ ਲਿਓ ਕਬੂਤਰਾਂ ਦਾ। ਤਾਂ ਬਹੁਤ ਸਾਰੇ ਭਰਾ ਪੁੱਛਦੇ ਹੁੰਦੇ ਨੇ ਬਈ ਕਾਲਾ ਰੰਗ ਕਿਵੇਂ ਬਣਦਾ, ਆਹ ਰੰਗ ਕਿਵੇਂ ਬਣਦਾ। ਤਾਂ ਬਾਈ ਨੂੰ ਤੁਸੀਂ ਆਰਡਰ ਦਿਓ, ਆਨਲਾਈਨ ਭੇਜ ਦਿੰਦਾ ਬਾਈ ਹਨਾ। ਤੇ ਬਈ ਇਹਨਾਂ ਦਾ ਦੱਸ ਦਿਓ ਮਾੜਾ ਜਿਹਾ, ਜਿਵੇਂ ਆਹ ਹੈਗਾ ਟੋਕਰੀਆਂ ਨੇ।
ਇਹ ਟੋਕਰੀਆਂ ਵੀਰੇ ਜਿਵੇਂ ਸਿੰਗਲ ਸਿੰਗਲ ਲਾਉਣੀ ਹੁੰਦੀ ਆਪਾਂ ਸਿੰਗਲ ਪਿੱਛੇ ਲਾ ਸਕਦੇ ਹਾਂ।
ਹਾਂ, ਸਿੰਗਲ ਕੜੇ ਵਾਲੀ ਕਿੰਨੇ ਦੀ ਆ?
ਸਿੰਗਲ ਕੜੇ ਉਹਦੇ ਵੀਰੇ ਸੱਠ ਰੁਪਏ ਪ੍ਰਾਈਸ ਆ ਸਿੰਗਲ ਕੜੇ ਤੇ ਟੋਕ ਸਣੇ ਟੋਕਰੀ, ਹਾਂ ਵਿੱਚੇ ਟੋਕਰੀ।
ਸੱਠ ਰੁਪਿਆ ਇੱਕ ਪੀਸ ਦਾ। ਸਣੇ ਟੋਕਰੀ, ਵਿੱਚੇ ਟੋਕਰੀ।
ਜਿਹੜੀ ਡਬਲ ਵਾਲੀ ਹੈ ਵੀਰੇ, ਜਿਵੇਂ ਦੋ ਜੋੜੀ ਇੱਧਰ ਆਂਡੇ ਧਰ ਲਏ, ਬੱਚੇ ਪਾਲ ਕੇ ਇੱਧਰ ਧਰ ਲੈਂਦੀ ਆ, ਇਹ ਹੈਗਾ ਡੇਢ ਸੌ ਰੁਪਏ ਦਾ ਵੀਰੇ।
ਹਾਂ ਹਾਂ, ਇਹ ਡੇਢ ਸੌ ਦਾ ਸਣੇ ਟੋਕਰੀ।
ਤੇ ਆਹ ਸਣੇ ਟੋਕਰੀ ਸਣੇ,
ਤਾਂ ਬਈ ਆਹ ਸੱਠ ਰੁਪਈਆਂ ਦਾ ਕਿ ਹਾਂ ਸੱਠ ਦਾ, ਆਹ ਸੱਠ ਦਾ ਬਈ ਸਣੇ ਟੋਕਰੀ, ਆਹ ਡੇਢ ਸੌ ਦਾ ਤੇ ਵਿੱਚ ਹੀ ਟੋਕਰੀਆਂ।
ਹਾਂ ਇਹ ਸੱਠ ਦਾ। ਇਹ ਇਹ ਡਬਲ ਵਾਲੀ
ਤੇ ਬਈ ਇਹ ਜਿਹੜਾ ਪੰਜ ਵਾਲਾ ਹੈਗਾ, ਪੰਜ ਟੋਕਰੀਆਂ ਵਾਲਾ,
ਪੰਜ ਵਾਲਾ ਵੀਰੇ ਸਾਢੇ ਤਿੰਨ ਸੌ ਰੁਪਏ ਦਾ, ਪੰਜ ਸਣੇ ਟੋਕਰੀਆਂ ਸਣੇ ਸਟੈਂਡ
ਸਣੇ ਟੋਕਰੀਆਂ ਸਣੇ ਸਟੈਂਡ ਸਾਢੇ ਤਿੰਨ ਸੌ ਦਾ।
ਸਾਢੇ
ਇੱਧਰ ਚਾਰ ਵਾਲਾ ਬਈ, ਇਹ ਤਿੰਨ ਸੌ ਦਾ, ਚਾਰ ਵਾਲਾ ਤਿੰਨ ਸੌ ਦਾ ਤੇ ਪੰਜ ਵਾਲਾ ਸਾਢੇ ਤਿੰਨ ਸੌ ਦਾ।
ਇਹ ਤਿੰਨ ਸੌ ਰੁਪਏ।
ਆਹ ਕਿੰਨੇ ਕਿੰਨੇ ਦੀਆਂ ਬਈ ਟਰੇਆਂ, ਮੰਨ ਲਓ ਕਿੰਨੀਆਂ ਲੰਬੀਆਂ ਨੇ?
ਇਹ ਤਿੰਨ ਫੁੱਟ ਦੀ ਹੈ ਵੀਰੇ।
ਤਿੰਨ ਫੁੱਟ ਦੀ। ਕਿੰਨੇ ਦੀ ਆ ਬਈ? ਤਿੰਨ ਦੋ ਸੌ ਦੀ।
ਇਹ ਦੋ ਸੌ ਰੁਪਏ ਦੀ ਹੈ।
ਤੇ ਆਹ ਛੋਟੀ ਬਈ?
ਇਹ ਸੌ ਰੁਪਏ ਦੀ ਆ, ਦੋ ਫੁੱਟ ਦੀ ਆ।
ਇਹ ਦੋ ਫੁੱਟ ਦੀ ਆ, ਸਟੀਲ ਦੀਆਂ ਟਰੇਆਂ ਨੇ, ਸੌ ਰੁਪਏ ਦੀ।
ਸਟੀਲ ਦੀਆਂ ਟਰੇਆਂ ਨੇ ਵੀਰੇ, ਇਹਨਾਂ ਨੂੰ ਜਰ ਨਹੀਂ ਲੱਗਦੀ।
ਠੀਕ ਹੈ ਵੀਰੇ। ਤੇ ਬਈ ਉਹ ਛਾਤਰੀਆਂ ਦਾ ਕੱਪੜਾ,
ਛਤਰੀਆਂ ਦੇ ਕੱਪੜੇ ਵੀਰੇ, ਦੋ ਛਤਰੀਆਂ ਦਾ ਕੱਪੜਾ ਜਿਹੜਾ ਮਰਜ਼ੀ ਲੈ ਲਓ, ਡੇਢ ਸੌ ਰੁਪਏ ਦਾ ਦੋ ਛਤਰੀਆਂ ਦਾ ਕੱਪੜਾ, ਡੇਢ ਸੌ।
ਦੋ ਛਾਤਰੀਆਂ ਦਾ ਕੱਪੜਾ ਡੇਢ ਸੌ ਰੁਪਏ ਦਾ। ਤਾਂ ਬਹੁਤ ਵਧੀਆ ਬਈ, ਰੰਗ ਸਾਰੇ ਮਿਲ ਜਾਣਗੇ ਹੈ, ਕਲਰ ਸਾਰੇ ਮਿਲ ਜਾਣਗੇ ਬਈ।
ਕਲਰ ਜਿਹੜਾ ਮਰਜ਼ੀ ਲੈ ਲਓ।
ਤਾਂ ਬਈ ਆਹ ਡੋਲੀ ਦਾ ਵੀ ਦੱਸ ਦਿਓ, ਹਾਂ ਰੇਟ ਆਹ ਤਿੰਨ ਵਾਲੀ ਦਾ ਦੱਸ ਦਿਓ।
ਦੋ ਵੀਰੇ ਤਿੰਨ ਵਾਲੀ ਹੈਗੀ ਆ ਇਹ ਥੋੜੀ ਜਿਹੀ ਮਜ਼ਬੂਤ ਆ, ਵਧੀਆ ਦੇ ਵਿੱਚ ਆ।
ਹਾਂ ਬਾਕੀ ਬਈ
ਇਹ ਹੈਗੀ ਆ ਵੀਰੇ ਪਚਵੰਜਾ ਸੌ ਰੁਪਏ।
ਪਚਵੰਜਾ ਸੌ ਦੀ, ਨਾਰਮਲ ਪੰਤਾਲੀ ਸੌ ਦੀ।
ਹਾਂ, ਨਾਰਮਲ ਹੁੰਦੀ ਆ ਪੰਤਾਲੀ ਸੌ ਰੁਪਏ। ਜਿਵੇਂ ਇਹਦੇ ਵਿੱਚ ਆਪਾਂ ਇੱਕ ਤਾਂ ਬੰਦੇ ਕੋਈ ਰੋਕ ਨਹੀਂ ਲਾਉਂਦੇ, ਇੱਥੇ ਆਹ ਰੋਕ ਲੱਗੀ ਆ, ਕਬੂਤਰ ਫੜਦੇ ਆ, ਕਬੂਤਰ ਨਿਕਲਦਾ ਨਹੀਂ ਹੈਗਾ।
ਹਾਂ ਹਾਂ ਕਬੂਤਰ ਨਿਕਲਦਾ ਨਹੀਂ,
ਨੰਬਰ ਦੋ, ਇਹਦੇ ਵਿੱਚ ਉੱਪਰ ਸਾਰੇ ਤਕਰੀਬਨ ਸਰੀਏ ਪਾਏ ਨੇ, ਜਾਲੀ ਨਹੀਂ ਪੈਂਦੀ ਵੀ ਬੈਠ ਥੱਲੇ ਨਾ ਬੈਠੇ।
ਸਰੀਏ ਪਾਏ ਹੋਏ ਨੇ, ਸਪੋਰਟ ਵੀ ਬੈਠੇ ਨਾ ਜਾਲੀ ਬੈਠੇ ਨਾ।
ਹਾਂ, ਕਈ ਵਾਰ ਵਿੱਚ ਕਬੂਤਰਾਂ ਨੇ ਇੱਟਾਂ ਉੱਟਾਂ ਜਾਂ ਕੋਈ ਹੋਰ, ਹਾਂ, ਵੀ ਵਿੱਚ ਨਹੀਂ ਫਸੀ।
ਹਾਂ ਇੱਟਾਂ ਧਰਨੀਆਂ ਪੈ ਜਾਂਦੀਆਂ ਨੇ ਬਈ, ਜਿਵੇਂ ਹਨਾ ਕੁੰਡੇ ਰੱਖਣੇ ਪੈ ਜਾਂਦੇ ਨੇ। ਤਾਂ ਆਹ ਦੇਖੋ ਬਈ ਆਹ ਪਾ ਰੱਖੀਆਂ ਸਪੋਰਟਾਂ, ਸਰੀਏ ਪਾ ਰੱਖੇ ਨੇ। ਬਾਕੀ ਬਈ ਆਪ ਵੀ ਕਬੂਤਰ ਰੱਖਦਾ ਹੈਗਾ, ਤਾਂ ਕਰਕੇ ਪਤਾ ਵੀ ਡੋਲੀ 'ਚ ਹਨਾ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ, ਤਾਂ ਉਹ ਸਾਰੀਆਂ ਕੱਢੀਆਂ ਹੋਈਆਂ ਨੇ ਬਈ ਦਿੱਕਤਾਂ। ਵਧੀਆ ਸਪੋਰਟਾਂ ਪਾ ਰੱਖੀਆਂ ਨੇ, ਸਰੀਏ ਪਾ ਰੱਖੇ ਨੇ। ਤੇ ਟਰੇਆਂ ਤੁਹਾਨੂੰ ਦਿਖਾਤੀਆਂ ਬਈ, ਟਰੇਆਂ ਬਈ ਇੱਕ ਨੰਬਰ ਨੇ ਜਮਾ ਪੂਰੀਆਂ। ਆਹ ਸਮਾਨ ਆ ਬਾਈ ਕੋਲੇ। ਤੇ ਬਾਕੀ ਤੁਸੀਂ ਆਰਡਰ ਤੇ ਕੁਝ ਵੀ ਤਿਆਰ ਕਰਾ ਸਕਦੇ ਹੋ ਬਈ, ਕੋਈ ਵੀ ਚੀਜ਼ ਕਬੂਤਰਾਂ ਦੇ ਰਿਲੇਟਡ ਆ ਜਿਹੜੀ ਹਨਾ, ਖੁੱਡਿਆਂ ਦੇ ਹਨਾ ਆਪਦੇ ਸੈਟਅਪ ਤੇ ਲਾਉਣੀ ਆ ਕੋਈ ਵੀ ਚੀਜ਼, ਤਾਂ ਬਾਈ ਨੂੰ ਫੋਨ ਕਰਕੇ ਚੀਜ਼ ਦੀ ਫੋਟੋ ਭੇਜ ਦਿਓ, ਤਿਆਰ ਕਰਕੇ ਬਣਾ ਦਿੰਦੇ ਨੇ ਬਾਈ। ਤਾਂ ਵੀਰੇ ਆਪਣਾ ਪਿੰਡ ਕਿਹੜੇ ਕਿਹੜੇ ਲੱਗ ਜਾਂਦੇ ਆਪਾਂ ਨੂੰ?
ਪਿੰਡ ਵੀਰੇ ਘਲਾਲ ਆਪਣਾ ਤੇ ਨਾਲ ਆਪਾਂ ਨੂੰ, ਹਾਂ, ਲੱਲਾ, ਮਾਦਪੁਰ, ਖਟਰਾਂ, ਇਹ ਪਿੰਡ ਨੇੜੇ ਲੱਗੇ।
ਕਲਾਲ ਪਿੰਡ ਤਾਂ ਆਪਣਾ,
ਵੈਸੇ ਨੀਲੋਂ ਕੋਲ ਆਪਾਂ ਨੂੰ ਨੇੜੇ ਲੱਗਦਾ ਤੇ ਦੋਰਾਹਾ ਸ਼ਹਿਰ ਤੇ ਸਮਰਾਲਾ ਸ਼ਹਿਰ।
ਸਮਰਾਲਾ ਵੀ ਲੱਗ ਜਾਂਦਾ, ਦੋਰਾਹਾ ਵੀ ਸ਼ਹਿਰ ਆ ਲੱਗ ਜਾਂਦੇ ਨੇ,
ਹਾਂਜੀ ਹਾਂਜੀ, ਆਪਣੇ ਲੁਧਿਆਣੇ ਤੋਂ ਮੇਨ ਹਾਈਵੇ, ਚੰਡੀਗੜ੍ਹ ਹਾਈਵੇ ਤੇ ਟੂਲ ਟੈਕਸ ਬਣਿਆ ਹੋਇਆ, ਉਹ ਹਾਂ, ਉਹ ਆਪਣੇ ਪਿੰਡ ਆ, ਉਹ ਆਪਣੇ ਪਿੰਡੇ ਬਣਿਆ ਹੋਇਆ, ਘਲਾਲ ਪਿੰਡ ਵੀਰੇ।
ਚੰਡੀਗੜ੍ਹ ਹਾਈਵੇ ਤੇ ਆ। ਠੀਕ ਆ। ਤਾਂ ਬਈ ਲੁਧਿਆਣੇ ਤੋਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ, ਜਿਹੜਾ ਟੋਲ ਟੈਕਸ ਬਣਿਆ ਹੋਇਆ ਉਹ ਬਾਈ ਕੇ ਪਿੰਡ ਹੀ ਬਣਿਆ ਹੋਇਆ ਹੈਗਾ। ਤਾਂ ਉੱਥੇ ਬਈ ਤੁਸੀਂ ਆ ਕੇ ਬਾਈ ਨੂੰ ਕਾਲ ਕਰ ਸਕਦੇ ਹੋ, ਤੁਹਾਨੂੰ ਲੋਕੇਸ਼ਨ ਭੇਜ ਦੂ ਬਾਈ। ਬਾਕੀ ਮਾੜਾ ਮੋਟਾ ਕਰ ਦੋਗੇ ਬਾਈ ਡਿਸਕਾਊਂਟ ਹਨਾ, ਜੇ ਕੋਈ ਆਪਣਾ ਨਾਮ ਲੈ ਕੇ ਆਉਂਦਾ ਚੈਨਲ ਦਾ?
ਤੁਹਾਡਾ ਨਾਮ ਲੈ ਕੇ ਪੱਕਾ ਕਰਾਂਗੇ।
ਤਾਂ ਬਈ ਜੇ ਕੋਈ ਬੰਦਾ ਆਪਣੇ ਚੈਨਲ ਦਾ ਨਾਮ ਲੈ ਕੇ ਆਉਂਦਾ ਤਾਂ ਬਾਈ ਡਿਸਕਾਊਂਟ ਵੀ ਕਰ ਦੇਣਗੇ। ਆਹ ਪੇਜ ਆ ਵੀਰੇ ਆਪਣਾ।
ਹੂੰ, ਇਹਦੇ ਰੀਲਾਂ ਬਣੀਆਂ ਸਾਰੀਆਂ ਪਈਆਂ ਦੁਕਾਨ ਦੀਆਂ, ਇਕੱਲੇ ਇਕੱਲੇ ਸਮਾਨ ਦੀਆਂ।
ਠੀਕ ਹੈ, ਠੀਕ ਹੈ ਵੀਰੇ। ਆਹ ਬਾਈ ਦਾ ਪੇਜ ਆ ਇੰਸਟਾਗ੍ਰਾਮ ਤੇ ਗੁਰਜੰਟ ਕਲਾਲ, ਇਹਦੇ ਉੱਤੇ ਬਾਈ ਰੀਲਾਂ ਪਾਉਂਦੇ ਨੇ, ਜਿਹੜਾ ਵੀ ਸਮਾਨ ਤਿਆਰ ਕਰਦੇ ਨੇ ਤੇ ਜਿੰਨਾ ਵੀ ਸਮਾਨ ਤਿਆਰ ਕਰਦੇ ਆ ਦੁਕਾਨ ਤੇ ਜੋ ਵੀ ਹੁੰਦਾ ਹਨਾ, ਤਾਂ ਇਹਦੇ ਉੱਤੇ ਪਾਉਂਦੇ ਨੇ ਇੰਸਟਾਗ੍ਰਾਮ ਤੇ। ਤਾਂ ਬਾਈ ਨੂੰ ਤੁਸੀਂ ਮੈਸੇਜ ਵੀ ਕਰ ਸਕਦੇ ਹੋ ਤੇ ਹਨਾ ਇੱਥੋਂ ਦੇਖ ਵੀ ਸਕਦੇ ਹੋ, ਤਾਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਬਾਕੀ ਬਈ ਆਹ ਸੀ ਬਾਈ ਦਾ ਨੰਬਰ, ਆਹ ਦੋ ਨੰਬਰ ਨੇ, ਤਾਂ ਦੋਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਤੇ ਆਪਦੀ ਕੋਈ ਵੀ ਚੀਜ਼ ਮੰਗਾਉਣੀ ਹੈ ਤਾਂ ਮੰਗਾ ਸਕਦੇ ਹੋ। ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।